Refusal ਲੱਗੀ ਹੋਈ ਹੈ, ਬੰਦਾ ਬਾਹਰ ਜਾ ਸਕਦਾ ਸਟੂਡੈਂਟ?
ਇੱਕ ਵਾਰੀ ਝੂਠ ਬੋਲਿਆ ਗਿਆ, ਵੀਜ਼ਾ ਆਫੀਸਰ ਵੀ ਮਾਫ ਕਰ ਸਕਦਾ ਵਾ, ਫਿਰ ਤਾਂ ਵੀ ਉਹਦਾ ਹੱਲ ਹੈਗਾ। ਬਾਰ-ਬਾਰ ਝੂਠ ਬੋਲਿਆ ਹੱਲ ਨਹੀਂ ਨਿਕਲਦਾ। ਜੈਨੂਅਨ ਤਰੀਕੇ ਨਾਲ ਜੋ ਤੁਸੀਂ ਸੱਚਾਈ ਨਾਲ ਕਰਦੇ ਹੋ, ਉਹਨੂੰ ਮੈਂਸ਼ਨ ਕਰ ਦਿਓ, ਵੀਜ਼ਾ ਆਫੀਸਰ ਤੁਹਾਨੂੰ ਦੁਬਾਰਾ ਕੰਸੀਡਰ ਕਰੂਗਾ ਔਰ ਦੁਬਾਰਾ ਵੀਜ਼ਾ ਦੇ ਦੂਗਾ।
ਜੋ ਸੱਚ ਹੈ ਉਹ ਦੱਸੋ ਤੇ ਇਹ ਪੋਸੀਬਲ ਹੈ, ਜਿਹਤੇ Refusal ਲੱਗੀ ਆ ਉਹ ਸਟੂਡੈਂਟ ਵੀ ਜਿਹੜਾ ਹੈ ਬਾਹਰ ਜਾ ਸਕਦਾ ਸਟੱਡੀ ਵੀਜ਼ਾ।
ਕਈ ਏਜੰਟ ਮਾਰਕੀਟ ਤੁਹਾਡੇ ਕੋਲ ਲੱਖਾਂ ਰੁਪਈਆ ਲੈ ਲੈਣਗੇ, ਮੈਂ ਲਵਾ ਦੂੰਗਾ, ਇਹਦੇ 'ਚ ਇਦਾਂ ਹੋਊਗਾ, ਇਦਾਂ ਹੋਊਗਾ। ਕੁਛ ਨਹੀਂ ਕਰਨਾ, ਰੁਪਈਆ ਨਹੀਂ ਦੇਣਾ ਕਿਸੇ ਨੂੰ, ਸਿਰਫ ਆਪਣੇ ਫਾਰਮ ਦੇ ਵਿੱਚ ਸਹੀ ਸਲਾਹ ਭਰਨੀ ਹੈ ਕਿ ਮੈਂ ਹੁਣ ਅੱਜ ਦੀ ਡੇਟ 'ਚ ਕੀ ਕਰਦਾ ਪਿਆ ਆ। ਜਿਹੜਾ ਆਪ ਵੀ ਪੜ੍ਹਿਆ ਲਿਖਿਆ ਵਾ, ਆਪ ਵੀ ਬਾਹਰ ਗਿਆ ਵਾ, ਸਾਰੀਆਂ ਚੀਜ਼ਾਂ ਨੂੰ ਜਾਣਦਾ ਵਾ, ਡਾਇਰੈਕਟ ਯੂਨੀਵਰਸਿਟੀ ਨਾਲ ਰਾਬਤਾ ਕਾਇਮ ਰੱਖਦਾ ਵਾ ਔਰ ਐਜੂਕੇਸ਼ਨ ਹੈਗੀ ਹੈ ਉਹਦੇ ਕੋਲ ਇਸ ਰਿਲੇਟਡ, ਤੁਸੀਂ ਕੰਸਲਟੈਂਟ ਲੱਭਣਾ। ਜਿਸ ਦਿਨ ਤੁਸੀਂ ਏਜੰਟ ਦੀ ਭਾਲ ਬੰਦ ਕਰ ਦੋਗੇ, ਕੰਸਲਟੈਂਟ ਦੀ ਭਾਲ ਸ਼ੁਰੂ ਕਰ ਦੋਗੇ, ਉਸ ਦਿਨ ਤੋਂ ਇਸ ਫੀਲਡ 'ਚ ਚੇਂਜਸ ਨਜ਼ਰ ਆਣੇ ਸ਼ੁਰੂ ਹੋ ਜਾਣਗੇ ਤੁਹਾਨੂੰ।
ਤੁਸੀਂ ਹੀ ਕਿਉਂ U S A visa expert ਹੋ, ਇਹ ਇਹ ਬੜਾ ਲੋਕ ਜਾਣਨਾ ਚਾਹੁੰਦੇ ਨੇ।
ਕਿ ਮੇਰਾ ਅਠਾਰਾਂ ਸਾਲ ਦਾ ਤਜਰਬਾ ਹੋ ਚੁੱਕਿਆ। ਜਿਹਨੂੰ ਮਾਰਕੀਟ 'ਚ ਮੈਨੂੰ ਲੱਗਦਾ ਅਠਾਰਾਂ ਸਾਲ ਦਾ ਤਜਰਬਾ, ਉਹਦਾ ਦਫ਼ਤਰ ਵੀ ਨਹੀਂ ਬਹਿੰਦਾ, ਉਹਦੇ ਬੰਦੇ ਹੀ ਕੰਮ ਕਰਦੇ ਆ। ਮੈਂ ਸਵੇਰੇ ਸਾਢੇ ਨੌ ਤੁਹਾਨੂੰ ਇੱਥੇ ਹੀ ਦਫ਼ਤਰ ਮਿਲੂੰਗਾ, ਸ਼ਾਮੀ ਸੱਤ ਵਜੇ ਤੱਕ। ਟਰੰਪ ਸਰਕਾਰ ਇਹ ਕਹਿ ਸਕਦੀ ਕਿ ਜਿਹਦੇ ਕੋਲ ਪੇਪਰ ਪੂਰੇ ਨਹੀਂ ਹੈ, ਉਹਨੂੰ ਕੰਮ ਨਹੀਂ ਦਿੱਤਾ ਜਾ ਸਕਦਾ, ਬਟ ਜਿਹਦੇ ਕੋਲ ਪੇਪਰ ਪੂਰੇ ਹੈ, ਸਟੂਡੈਂਟ ਇੱਕ ਇੱਦਾਂ ਦਾ ਕੈਂਡੀਡੇਟ ਹੁੰਦਾ ਜਿਹਦੇ ਕੋਲ ਪੇਪਰ ਪੂਰੇ ਹੁੰਦੇ ਆ।
ਬਿਲਕੁਲ।
ਤੁਸੀਂ karnal ਤਿੰਨ ਅਗਸਤ ਨੂੰ ਮਿਲਣਾ ਹੈ ਹੋਟਲ ਲੀਲਾ ਗ੍ਰੈਂਡ 'ਚ। ਤੁਹਾਡਾ Refusal ਹੈ, ਤੁਸੀਂ ਗਲਤ ਡਾਕੂਮੈਂਟ ਕਿਸੇ ਦੀ ਚੁੱਕ ਚ ਆ ਕੇ ਲਾ ਲਏ, ਰੁਪਈਆ ਵੀ ਲਾਇਆ ਔਰ ਪੈਸਾ ਖਰਾਬ ਵੀ ਹੋ ਗਿਆ। ਫਰੈਸ਼ ਸਟੂਡੈਂਟ ਉਹ ਪਹਿਲੀ ਵਾਰ ਜਾਣਾ ਚਾਹੁੰਦੇ ਹੋ ਔਰ ਸੋਚਦੇ ਹੋ ਕਿ ਇਹ ਗੱਲਾਂ ਮੇਰੇ ਨਾਲ ਨਾ ਹੋਣ ਜਿਹੜੀਆਂ ਕਿਸੇ ਹੋਰ ਨਾਲ ਹੋ ਚੁੱਕੀਆਂ ਨੇ। ਜੇ ਤੁਹਾਡੇ ਕੋਲ ਪੰਜ, ਦਸ ਜਾਂ ਇਹ ਤੋਂ ਵੀ ਜ਼ਿਆਦਾ ਵਾਰ ਰਿਫਿਊਜ਼ਲਾਂ ਹੈਗੀਆਂ ਨੇ, ਤੁਸੀਂ ਸਟੱਡੀ ਤੇ ਜਾਣਾ, ਤੁਸੀਂ ਟੂਰਿਸਟ ਤੇ ਜਾਣਾ, ਤੁਸੀਂ ਵਿਜ਼ਟਰ ਤੇ ਜਾਣਾ, ਰਿਸ਼ਤੇਦਾਰਾਂ ਨੂੰ ਮਿਲਣ ਜਾਣਾ, ਆਪਣੇ ਬੱਚਿਆਂ ਨੂੰ ਮਿਲਣ ਜਾਣਾ ਜਾਂ ਪੱਕੇ ਤੌਰ ਤੇ ਪਰਮਾਨੈਂਟ ਰੈਜ਼ੀਡੈਂਸੀ ਲੈ ਕੇ ਜਾਣਾ, ਸਾਰੇ ਕੈਂਡੀਡੇਟ ਇੱਕ ਛੱਤ ਥੱਲੇ ਮਿਲ ਸਕਦੇ ਆ। ਉੱਥੇ ਹੀ ਉਹਨਾਂ ਨੂੰ ਪੂਰੀ ਜਾਣਕਾਰੀ ਮਿਲੂਗੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਸਤਾ। ਯੂ ਐਸ ਏ ਜਾਂ ਫਿਰ ਅਮਰੀਕਾ ਕਹਿ ਲਓ, ਜਾਣਾ ਬਹੁਤ ਲੋਕ ਜਾਂਦੇ ਨੇ, ਬਹੁਤ ਸਟੂਡੈਂਟ ਜਿਹੜੇ ਨੇ ਸਟੂਡੈਂਟ ਵੀਜ਼ਾ 'ਤੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਆ ਕਰਨਾ ਪੈਂਦਾ, ਕਿਉਂਕਿ ਜਦ ਤੋਂ ਕਹਿ ਲਓ ਕਿ ਟਰੰਪ ਦੀ ਸਰਕਾਰ ਸੱਤਾ ਦੇ ਵਿੱਚ ਆਈ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਕਈ ਤਬਦੀਲੀਆਂ ਕੀਤੀਆਂ ਗਈਆਂ। ਅਸੀਂ ਕਹਿ ਲਓ ਵੀ ਇੱਕ ਤਰੀਕੇ ਦੇ ਨਾਲ ਡਿਪੋਰਟ ਵੀ ਦੇਖਿਆ, ਉਸ ਤੋਂ ਬਾਅਦ ਉੱਥੇ ਇਹ ਵੀ ਕੱਢਿਆ ਗਿਆ ਸੀ ਕਿ ਜਿਹੜੇ ਬਾਹਰਲੇ ਲੋਕ ਹੋਣਗੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਏਗਾ, ਪਹਿਲਾਂ ਤਰਜੀਹ ਜਿਹੜੀ ਹੈ ਅਮਰੀਕਾ ਦੇ ਲੋਕਾਂ ਨੂੰ ਦਿੱਤਾ ਜਾਏਗਾ। ਤਾਂ ਇਸ ਦੇ ਨਾਲ ਨਾਲ ਹੀ ਫੇਕ ਜਿਹੜੇ ਡਾਕੂਮੈਂਟਸ ਨੇ, ਉਹਨਾਂ ਦੇ ਉੱਤੇ ਵੀ Refusal ਲੱਗੀ ਹੈ। ਤਾਂ ਹੁਣ ਸਵਾਲ ਇੱਥੇ ਵੱਡਾ ਇਹ ਪੈਦਾ ਹੁੰਦਾ ਹੈ ਕਿ ਹੁਣ ਉਹ ਸਟੂਡੈਂਟ ਬਾਹਰ ਜਾ ਸਕਦੇ ਨੇ ਜਾਂ ਫਿਰ ਨਹੀਂ ਜਾ ਸਕਦੇ, ਜਿਨ੍ਹਾਂ ਦੇ ਡਾਕੂਮੈਂਟਸ ਦੇ ਉੱਤੇ, ਫੇਕ ਡਾਕੂਮੈਂਟਸ ਦੇ ਉੱਤੇ Refusal ਲੱਗੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ eduland immigration ਦੇ visa U S A visa expert Gurpreet Channa ji ਮੌਜੂਦ ਨੇ। ਆਪਾਂ ਜਾਣਾਂਗੇ ਕਿ ਤੁਹਾਡੇ ਸਾਰੇ ਸਵਾਲਾਂ ਨੂੰ ਲੈ ਕੇ ਗੱਲਬਾਤ ਕੀਤੀ ਜਾਏਗੀ, ਤੁਹਾਨੂੰ ਸੁਝਾਅ ਦਿੱਤਾ ਜਾਏਗਾ ਕਿ ਕੀ ਕੁਝ ਜਿਹੜਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਨਿਕਲ ਕੇ ਆ ਸਕਦਾ ਹੈ ਤੇ ਸਟੂਡੈਂਟ ਜਿਹੜੇ ਨੇ ਇਸ ਤੋਂ ਬਾਅਦ ਵੀ ਬਾਹਰ ਜਾ ਸਕਦੇ ਨੇ ਜਾਂ ਫਿਰ ਨਹੀਂ ਜਾ ਸਕਦੇ। ਤਾਂ ਸਭ ਤੋਂ ਪਹਿਲਾਂ ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Nirpakh Post ਤੇ।
Thank you very much ਤੁਹਾਡਾ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਹਦੇ ਆਨਸਰ ਕਰਾਂ ਚੀਜ਼ਾਂ ਦੇ।
ਭਾਜੀ, ਅ, ਸਵਾਲ ਬਹੁਤ ਬੜਾ ਕਹਿ ਲਓ, ਜਦ ਤੋਂ ਅਮਰੀਕਾ ਦੇ ਵਿੱਚ ਅ, ਟਰੰਪ ਦੀ ਸਰਕਾਰ ਬਣੀ, ਬਹੁਤ ਸਾਰੀਆਂ ਤਬਦੀਲੀਆਂ ਆਈਆਂ, ਡਿਪੋਰਟ ਵੀ ਦੇਖਿਆ ਗਿਆ। ਇਹ ਵੀ ਕਿਹਾ ਗਿਆ ਕਿ ਹੁਣ ਅ, ਜਿੱਥੇ ਉੱਥੇ ਕੰਮ ਹੈ ਜਿਹੜਾ ਪਹਿਲਾਂ ਅਮਰੀਕਨ ਨਾਗਰਿਕ ਨੂੰ ਦਿੱਤਾ ਜਾਏਗਾ, ਬਾਹਰਲਿਆਂ ਨੂੰ ਨਹੀਂ ਦਿੱਤਾ ਜਾਏਗਾ। ਉਸ ਤੋਂ ਬਾਅਦ ਹੁਣ ਇੰਡੀਆ ਦੇ ਵਿੱਚ ਕਹਿ ਲਓ, ਪੰਜਾਬ ਦੇ ਵਿੱਚ ਕਹਿ ਲਓ, ਤਾਂ ਅ, ਜਿਹੜੇ ਫੇਕ ਡਾਕੂਮੈਂਟ ਦਾ ਬਹੁਤ ਚੱਲਿਆ ਹੋਇਆ, ਉਹ 'ਤੇ Refusal ਲੱਗੀ ਹੋਈ ਹੈ। ਹੁਣ ਕੀ ਹੋਏਗਾ ਵੀ ਮਤਲਬ ਜਿੱਥੇ Refusal ਲੱਗੀ ਹੋਈ ਹੈ, ਬੰਦਾ ਬਾਹਰ ਜਾ ਸਕਦਾ ਸਟੂਡੈਂਟ?
ਬਿਲਕੁਲ, ਅਸੀਂ ਵੀ ਰੋਜ਼ਮੱਰਾ ਜ਼ਿੰਦਗੀ 'ਚ ਦੇਖਦੇ ਹਾਂ ਕਿ ਕਈ ਲੋਕ ਸਾਡੇ ਕੋਲ ਆਉਂਦੇ ਬੱਚੇ, ਕਿਸੇ ਦਾ ਐਕਸਪੀਰੀਅੰਸ ਫੇਕ ਹੈਗਾ, ਕਿਸੇ ਦਾ ਕੋਈ ਡਾਕੂਮੈਂਟ ਬਣਾਇਆ ਹੋਇਆ, ਕਿਸੇ ਦਾ ਕੋਈ ਡਾਕੂਮੈਂਟ ਬਣਾਇਆ ਹੋਇਆ।
ਹੂੰ ਹੂੰ
ਬੱਚਿਆਂ ਦੀ ਗਲਤੀ ਨਹੀਂ ਇੱਥੇ, ਮੈਂ ਉਹ ਕਹੂੰਗਾ ਕਿ ਜਿਹੜੇ ਏਜੰਟ ਪੈਸੇ ਕਮਾਉਣ ਦੀ ਲਾਲਸਾ ਦੇ ਵਿੱਚ ਜਿਨ੍ਹਾਂ ਨੇ ਇਹ ਚੀਜ਼ਾਂ ਕੀਤੀਆਂ, ਬੱਚਾ ਉੱਦਾਂ ਹੀ ਗਾਈਡ ਉੱਦਾਂ ਹੀ ਕਰਦਾ ਜਿੱਦਾਂ ਉਹਨੂੰ ਏਜੰਟ ਗਾਈਡ ਕਰਦਾ।
ਹੂੰ ਹੂੰ ਬਿਲਕੁਲ।
ਅਸੀਂ ਐਜ਼ ਏ ਕੰਸਲਟੈਂਟ ਮੈਂ ਬੱਚੇ ਨੂੰ ਹਮੇਸ਼ਾ ਗਾਈਡ ਕਰਦਾ ਕਿ ਇਹ ਡਾਕੂਮੈਂਟ ਫੋਰਸ ਦਾ ਸਹਾਰਾ ਨਾ ਲਓ। ਕਈ Refusal ਹੁੰਦੇ ਨੇ, ਕਈਆਂ ਦੇ ਵਿੱਚ ਬੈਨ ਵੀ ਲੱਗਦਾ, ਕਈਆਂ ਦੇ ਉੱਤੇ ਲੰਬਾ ਸਮਾਂ ਦਾ ਬੈਨ, ਪੰਜ ਪੰਜ ਦਸ ਦਸ ਸਾਲ ਦਾ ਬੈਨ ਲੱਗਦੇ ਹੋਏ ਵੀ ਦੇਖਿਆ ਗਿਆ।
ਹੂੰ ਬਿਲਕੁਲ। ਹੂੰ
ਕਈਆਂ ਦੇ ਇਸੇ ਚੱਕਰ ਦੇ ਵਿੱਚ ਲੱਖਾਂ ਰੁਪਈਆ ਬਾਹਰ ਫਸਦਾ ਹੋਇਆ ਵੀ ਦੇਖਿਆ ਗਿਆ, ਕਿਉਂਕਿ ਉਹ ਕਾਲਜ ਯੂਨੀਵਰਸਿਟੀਆਂ ਜਿਹੜੀ ਫੀਸ ਲੈ ਲੈਂਦੇ ਆ, ਜੇ ਤੁਹਾਡੇ 'ਤੇ ਬੈਨ ਆ ਜਾਏ ਉਹ ਪੈਸਾ ਵਾਪਸ ਨਹੀਂ ਕਰਦੇ।
ਹੂੰ ਬਿਲਕੁਲ ਨਹੀਂ ਕਰਦੇ।
ਉਹ ਟਰਮ ਐਂਡ ਕੰਡੀਸ਼ਨ ਹੁੰਦੀ ਹੈ ਕਿ ਤੁਹਾਡਾ ਪੈਸਾ ਖਤਮ ਹੋ ਗਿਆ ਜੇ ਤੁਸੀਂ ਕੋਈ ਗਲਤ ਡਾਕੂਮੈਂਟ ਲਾਉਂਦੇ ਹੋ।
ਹੂੰ ਬਿਲਕੁਲ।
ਸਟੂਡੈਂਟ ਦੇ ਮਨ ਦੇ ਵਿੱਚ ਖਿਆਲ ਹੈ ਕਿ ਮੈਂ ਹੁਣ ਸ਼ਾਇਦ ਕਦੀ ਬਾਹਰ ਨਹੀਂ ਜਾ ਸਕਦਾ ਕਿਉਂਕਿ ਮੇਰੇ ਏਜੰਟ ਨੇ ਮੇਰਾ ਐਕਸਪੀਰੀਅੰਸ ਗਲਤ ਲਿਖਤਾ ਸੀ, ਉਹ ਮੈਂ ਕਦੀ ਜਾ ਨਹੀਂ ਸਕਦਾ।
ਹਾਂ, ਖਰਾਬ ਕਰਤਾ ਕਹਿ ਲਓ। ਹੂੰ
ਸੋ ਇੱਕ ਚੀਜ਼ ਕਰਨੀ ਹੈ, ਸਾਰਿਆਂ ਦੇ ਲਈ ਟਿਪ ਹੈਗੀ ਹੈ, ਜਿੱਦਾਂ ਹੀ ਤੁਸੀਂ ਰਿਫਿਊਜ਼ ਹੋਏ ਹੋ, ਜੇ ਤੁਹਾਡਾ ਐਕਸਪੀਰੀਅੰਸ ਕੋਈ ਗਲਤ ਲੱਗਿਆ ਹੋਇਆ ਵਾ, ਤੁਹਾਡੀ ਮਰਜ਼ੀ ਦੇ ਖਿਲਾਫ ਲੱਗਿਆ ਸੀ, ਤੁਸੀਂ ਉਹਨੂੰ ਉੱਥੇ ਹੀ ਖਤਮ ਕਰ ਦਿਓ।
ਹੂੰ ਹੂੰ
ਉਸ ਡੇਟ ਤੋਂ ਬਾਅਦ ਤੁਸੀਂ ਆਪਣਾ ਨਵਾਂ ਐਕਸਪੀਰੀਅੰਸ ਜੇ ਕੋਈ ਕਰ ਰਹੇ ਹੋ ਤੇ ਉਹਨੂੰ ਸ਼ਾਮਲ ਕਰੋ, ਨਹੀਂ ਕਰ ਰਹੇ ਤਾਂ ਫੇਲੇ ਵਿਹਲੇ ਮੈਂਸ਼ਨ ਕਰੋ ਕਿ ਅਸੀਂ ਹਾਲੇ EMPLOYED ਨਹੀਂ ਆ।
ਹੂੰ ਹੂੰ
ਜੇ ਕੋਈ ਘਰ ਦਾ ਕਾਰੋਬਾਰ ਬਿਜ਼ਨਸ ਹੈਗਾ, ਖੇਤੀਬਾੜੀ ਹੈਗੀ, ਉਹਨੂੰ ਮੈਂਸ਼ਨ ਕਰੋ।
ਹੂੰ
ਸੱਚ ਦਾ ਸਹਾਰਾ ਲਓ। ਜੇ ਇੱਕ ਵਾਰੀ ਝੂਠ ਬੋਲਿਆ ਗਿਆ, ਵੀਜ਼ਾ ਆਫੀਸਰ ਵੀ ਮਾਫ ਕਰ ਸਕਦਾ ਵਾ, ਫਿਰ ਤਾਂ ਵੀ ਉਹਦਾ ਹੱਲ ਹੈਗਾ।
ਹੂੰ
ਬਾਰ-ਬਾਰ ਝੂਠ ਬੋਲਿਆ ਹੱਲ ਨਹੀਂ ਨਿਕਲਦਾ।
ਬਿਲਕੁਲ।
ਝੂਠ ਨੇ ਇੱਕ ਦਿਨ ਫੜਿਆ ਹੀ ਜਾਣਾ ਵਾ, ਲੰਬੀ ਵਾਟ ਨਹੀਂ ਖਾਂਦਾ।
ਹੂੰ
ਅੱਜ ਨਿਕਲ ਜਾਂਦੇ ਤੇ ਸ਼ਾਇਦ ਪੀ ਆਰ ਲੈਣ ਦੇ ਟਾਈਮ 'ਤੇ ਫਸ ਜਾਂਦੇ।
ਜੀ ਬਿਲਕੁਲ।
ਮੈਂ ਕਹਿੰਦਾ ਜੋ ਕੀਤਾ ਵਾਹਿਗੁਰੂ ਨੇ ਚੰਗਾ ਕੀਤਾ, ਅੱਜ ਤੁਹਾਡਾ ਵੀਜ਼ਾ ਰਹਿ ਗਿਆ, ਕਿਸੇ ਚੰਗੇ ਨੂੰ ਹੀ ਰਹਿ ਗਿਆ। ਇੱਥੋਂ ਜੈਨੂਅਨ ਤਰੀਕੇ ਨਾਲ ਜਾਓਗੇ ਤੇ ਪਾ ਉਮਰ ਕੋਈ ਵੀ ਦਿੱਕਤ ਆਉਣ ਵਾਲੀ ਨਹੀਂ ਹੈਗੀ। ਸੋ ਇਸ ਕਰਕੇ ਜਿੰਨੇ ਵੀ ਸਟੂਡੈਂਟ ਆ, ਜੇ ਰਿਫਿਊਜ਼ ਹੋ ਚੁੱਕੇ ਹੈ, ਪੁਰਾਣੇ ਡੀ ਐਸ ਇੱਕ ਸੌ ਸੱਠ ਨੂੰ ਚੱਕੋ, ਜਿਹੜੀ ਡੇਟ 'ਚ ਮੈਂਸ਼ਨ ਕੀਤਾ ਉਸ ਡੇਟ ਤੋਂ ਬਾਅਦ ਜੈਨੂਅਨ ਤਰੀਕੇ ਨਾਲ ਜੋ ਤੁਸੀਂ ਸੱਚਾਈ ਨਾਲ ਕਰਦੇ ਹੋ ਉਹਨੂੰ ਮੈਂਸ਼ਨ ਕਰ ਦਿਓ, ਵੀਜ਼ਾ ਆਫੀਸਰ ਤੁਹਾਨੂੰ ਦੁਬਾਰਾ ਕੰਸੀਡਰ ਕਰੂਗਾ ਔਰ ਦੁਬਾਰਾ ਵੀਜ਼ਾ ਦੇ ਦੂਗਾ।
ਸੋ ਬਿਲਕੁਲ ਤੁਹਾਡਾ ਕਹਿਣਾ ਹੈ ਕਿ ਅ, ਝੂਠ ਨਾ ਬੋਲਿਆ ਜਾਵੇ, ਫਰਾਡ ਨਾ ਕੀਤਾ ਜਾਵੇ, ਜੋ ਸੱਚ ਹੈ ਉਹ ਦੱਸੋ ਤੇ ਇਹ ਪੋਸੀਬਲ ਹੈ ਜਿੱਥੇ Refusal ਲੱਗੀ ਆ ਉਹ ਸਟੂਡੈਂਟ ਵੀ ਜਿਹੜਾ ਹੈ ਬਾਹਰ ਜਾ ਸਕਦਾ ਸਟੱਡੀ ਵੀਜ਼ਾ।
ਬਿਲਕੁਲ ਬਿਲਕੁਲ ਜਾ ਸਕਦਾ ਹੈ, ਉਹਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਇਹ ਨਾ ਮਨ 'ਚ ਜ਼ਹਿਨ ਕਰ ਲੈ ਕਿ ਮੇਰਾ Refusal ਹੋ ਗਿਆ, ਹੁਣ ਮੈਂ ਝੂਠ ਬੋਲਿਆ ਸੀ, ਨਾ ਚਾਹੁੰਦੇ ਹੋਏ ਵੀ ਕਿਸੇ ਦੇ ਲਾਗੇ ਆਖੇ ਲੱਗ ਕੇ ਮੈਂ ਝੂਠ ਬੋਲ ਦਿੱਤਾ, ਪਰ ਹੁਣ ਸ਼ਾਇਦ ਮੈਂ ਕਦੀ ਬਾਹਰ ਨਹੀਂ ਜਾ ਸਕਦਾ। ਕਿਉਂਕਿ ਇਸੇ ਚੱਕਰ 'ਚ ਵੀ ਕਈ ਏਜੰਟ ਮਾਰਕੀਟ ਤੁਹਾਡੇ ਕੋਲ ਲੱਖਾਂ ਰੁਪਈਆ ਲੈ ਲੈਣਗੇ, ਮੈਂ ਲਵਾ ਦੂੰਗਾ, ਇਹਦੇ 'ਚ ਇੱਦਾਂ ਹੋਊਗਾ, ਇੱਦਾਂ ਹੋਊਗਾ। ਕੁਛ ਨਹੀਂ ਕਰਨਾ, ਰੁਪਈਆ ਨਹੀਂ ਦੇਣਾ ਕਿਸੇ ਨੂੰ, ਸਿਰਫ ਆਪਣੇ ਫਾਰਮ ਦੇ ਵਿੱਚ ਸਹੀ ਸਲਾਹ ਭਰਨੀ ਹੈ ਕਿ ਮੈਂ ਹੁਣ ਅੱਜ ਦੀ ਡੇਟ 'ਚ ਕੀ ਕਰਦਾ ਪਿਆ ਆ। ਕਿਸੇ ਨੂੰ ਵੀ ਇਹਦੇ ਤੇ ਲਈ ਪੈਸੇ ਦੇਣ ਦੀ ਲੋੜ ਨਹੀਂ ਹੈ। ਜੈਨੂਅਨਲੀ ਚੱਲੋ, find out a consultant, not agent. Agent ਨਹੀਂ ਲੈਣਾ ਚਾਹੀਦਾ ਲੱਭਣਾ ਤੁਸੀਂ ਬਾਹਰ ਜਾਣ ਦੇ ਲਈ, ਤੁਸੀਂ ਕੰਸਲਟੈਂਟ ਲੱਭਣਾ ਵਾ ਜਿਹੜਾ ਆਪ ਵੀ ਪੜ੍ਹਿਆ ਲਿਖਿਆ ਵਾ, ਆਪ ਵੀ ਬਾਹਰ ਗਿਆ ਵਾ, ਸਾਰੀਆਂ ਚੀਜ਼ਾਂ ਨੂੰ ਜਾਣਦਾ ਵਾ, ਡਾਇਰੈਕਟ ਯੂਨੀਵਰਸਿਟੀ ਨਾਲ ਰਾਬਤਾ ਕਾਇਮ ਰੱਖਦਾ ਵਾ ਔਰ ਐਜੂਕੇਸ਼ਨ ਹੈਗੀ ਹੈ ਉਹਦੇ ਕੋਲ ਇਸ ਰਿਲੇਟਡ। ਤੁਸੀਂ ਕੰਸਲਟੈਂਟ ਲੱਭਣਾ। ਜਿਸ ਦਿਨ ਤੁਸੀਂ ਏਜੰਟ ਦੀ ਭਾਲ ਬੰਦ ਕਰ ਦੋਗੇ, ਕੰਸਲਟੈਂਟ ਦੀ ਭਾਲ ਸ਼ੁਰੂ ਕਰ ਦੋਗੇ, ਉਸ ਦਿਨ ਤੋਂ ਇਸ ਫੀਲਡ 'ਚ ਚੇਂਜਸ ਨਜ਼ਰ ਆਣੇ ਸ਼ੁਰੂ ਹੋ ਜਾਣਗੇ ਤੁਹਾਨੂੰ।
ਅ, ਸੋ ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਕਹਿ ਕਹਿ ਲਓ ਵੀ ਝੂਠ ਦਾ ਸਹਾਰਾ ਨਹੀਂ ਲੈਣਾ ਚਾਹੀਦਾ, ਵੀ ਅ, ਭਾਵੇਂ ਥੋੜਾ ਲੇਟ ਹੋ ਸਕਦਾ ਹੈ, ਪਰ ਜੇ ਤੁਸੀਂ ਸੱਚ ਦੇ ਨਾਲ ਤੁਰੋਗੇ ਤਾਂ ਅੱਗੇ ਵਧੋਗੇ, ਜੋ ਸੁਪਨਾ ਹੈ ਉੱਥੇ ਤੱਕ ਜਾਓਗੇ। ਤੇ ਅ, ਜੇਕਰ ਗੱਲ ਕੀਤੀ ਜਾਵੇ ਪੂਰੇ ਅ, ਆਪਣੇ ਟਰਾਈ ਸਿਟੀ ਦੇ ਵਿੱਚ ਬੜੀ ਚਰਚਾ ਆ ਕਿ ਗੁਰਪ੍ਰੀਤ ਚੰਨਾ ਜਿਹੜਾ ਹੈ U S A visa expert ਹੈ, ਬਹੁਤ ਸਾਰੇ ਹੋਰ ਵੀ ਇਮੀਗ੍ਰੇਸ਼ਨ ਨੇ, ਅ, ਤੁਸੀਂ ਹੀ ਕਿਉਂ U S A visa expert ਹੋ? ਇਹ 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 ਬੜਾ ਲੋਕ ਜਾਣਨਾ ਚਾਹੁੰਦੇ ਨੇ।
ਇਹ ਮੈਂ ਸਵੇਰੇ ਇੱਕ ਬੱਚੇ ਨੂੰ ਰਿਪਲਾਈ ਕਰਕੇ ਹਟਿਆ, ਮੈਂ ਕਿਹਾ ਤੁਸੀਂ ਹੈਗੇ ਆ ਤਾਂ ਅਸੀਂ ਹੈਗੇ ਆ।
ਹੂੰ
ਮੈਂ ਅੱਜ ਦੀ ਚੈਟ ਆ, ਮੈਂ ਕਿਸੇ ਬੱਚੇ ਨਾਲ ਗੱਲ ਕਰਦਾ ਸੀ, ਉਹਨੇ ਮੈਨੂੰ ਫੇਸਬੁੱਕ ਤੇ ਮੈਸੇਜ ਕੀਤਾ and I call him directly, ਜਦ ਕਿ ਮੇਰਾ ਅਠਾਰਾਂ ਸਾਲ ਦਾ ਤਜਰਬਾ ਹੋ ਚੁੱਕਿਆ।
ਹੂੰ ਹੂੰ ਹੂੰ
ਜਿਹਨੂੰ ਮਾਰਕੀਟ 'ਚ ਮੈਨੂੰ ਲੱਗਦਾ ਅਠਾਰਾਂ ਸਾਲ ਦਾ ਤਜਰਬਾ, ਉਹਦਾ ਦਫ਼ਤਰ ਵੀ ਨਹੀਂ ਬਹਿੰਦਾ, ਉਹਦੇ ਬੰਦੇ ਹੀ ਕੰਮ ਕਰਦੇ ਆ। ਮੈਂ ਸਵੇਰੇ ਸਾਢੇ ਨੌ ਤੁਹਾਨੂੰ ਇੱਥੇ ਹੀ ਦਫ਼ਤਰ ਮਿਲੂੰਗਾ, ਸ਼ਾਮੀ ਸੱਤ ਵਜੇ ਤੱਕ।
ਹੂੰ
ਮੈਂ ਉਹਨੂੰ ਕਾਲ ਕਰ ਲਈ, ਕਹਿੰਦਾ ਸਰ ਇਹ ਪਹਿਲੀ ਵਾਰ ਹੋ ਰਿਹਾ। ਉਹ ਆਰਮੀ 'ਚ ਸੀ ਮੁੰਡਾ, ਉਹਨੇ ਆਪਣੀ ਵਾਈਫ ਦੇ ਕੇਸ ਬਾਰੇ ਗੱਲ ਕਰਨੀ ਸੀ ਤੇ ਉਹ ਕਹਿੰਦਾ ਮੈਂ ਤਾਂ ਸਰ ਬਾਹਰ ਬਹੁਤ ਦੂਰ ਬੈਠਾ ਵਾਂ ਇਸ ਟਾਈਮ, ਆਰਮੀ 'ਚ ਆ ਤੇ ਮੈਂ ਵਾਈਫ ਦਾ Refusal ਆ ਗਈ ਸੀ, ਇੱਦਾਂ ਦਾ ਕੋਈ ਕੇਸ ਹੈ।
ਹੂੰ ਹੂੰ
ਮੈਂ ਸਮਝਿਆ। ਮੈਨੂੰ ਕਹਿੰਦਾ ਪਹਿਲੀ ਵਾਰ ਹੋ ਰਿਹਾ ਕਿ ਕਿਸੇ ਮਾਲਕ ਨਾਲ ਕੰਪਨੀ ਦੇ ਨਾਲ ਗੱਲ ਹੋ ਰਹੀ ਹੈ, ਮੈਂ ਇੰਨੀਆਂ ਦਫ਼ਤਰਾਂ 'ਚ ਗੱਲ ਕਰ ਚੁੱਕਿਆ, Refusal ਵੀ ਆ ਚੁੱਕੀ ਹੈ ਮੇਰੀ ਘਰ ਵਾਲੀ ਦੀ, ਪਰ ਕਦੀ ਮਾਲਕ ਨਾਲ ਗੱਲ ਨਹੀਂ ਹੋਈ। ਅੱਗੇ ਦੇ ਮੋਹਤਬਾਰੀ ਗੱਲ ਕਰਦੇ ਨੇ, ਪਿੱਛੇ ਕੌਣ ਬੈਠਾ, ਕੀ ਹੋ ਰਿਹਾ, ਕੁਝ ਨਹੀਂ ਪਤਾ। ਕਹਿੰਦਾ thank you very much. ਮੇਰੇ ਨਾਲ ਗੱਲ ਹੋਣ ਤੋਂ ਬਾਅਦ ਉਹਨੇ ਮੈਨੂੰ ਫਿਰ ਮੈਸੇਜ ਕੀਤਾ ਫੇਸਬੁੱਕ ਤੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਹੈਗਾ, thank you very much, ਤੁਸੀਂ ਮੇਰੇ ਨਾਲ ਗੱਲ ਕੀਤੀ। ਮੈਂ ਉਹਨੂੰ ਅੱਗੇ ਇੱਕੋ ਮੈਸੇਜ ਕੀਤਾ, ਮੈਂ ਕਿਹਾ ਤੁਸੀਂ ਹੈਗੇ ਹੋ ਤੇ ਅਸੀਂ ਹੈਗੇ ਹਾਂ।
ਬੇਸਿਕਲੀ ਜਿਹੜਾ ਯੂ ਐਸ ਐਕਸਪਰਟ ਦਾ ਖਿਤਾਬ ਕਹਿ ਲਓ ਜਾਂ ਚਿਹਰਾ ਕਹਿ ਲਓ ਬਣਾਇਆ ਵਾ ਮੈਨੂੰ, ਉਹ ਲੋਕਾਂ ਦੀ ਬਦੌਲਤ ਹੀ ਹੈ, ਕਿਉਂਕਿ ਉਹ ਵਿਸ਼ਵਾਸ ਕਰਦੇ ਆ ਔਰ ਅਸੀਂ ਉਹਦੇ ਤੇ ਵਿਸ਼ਵਾਸਘਾਤ ਨਹੀਂ ਕਰ ਰਹੇ। ਸਿੰਪਲ ਫੰਡਾ ਹੈ।
ਸੋ ਬਿਲਕੁਲ, ਅ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਜਿਸ ਤਰ੍ਹਾਂ ਕਿਹਾ ਕਿ Refusal ਜਿਹਤੇ ਲੱਗ ਗਿਆ ਉਹ ਵੀ ਬਾਹਰ ਜਾ ਸਕਦਾ ਹੈ, ਬਸ ਅ, ਸੱਚ ਨਾਲ ਹੋਣਾ ਚਾਹੀਦਾ ਹੈ। ਪਹਿਲਾਂ ਵੀ ਜਦੋਂ ਇਹ ਅ, ਨਿਕਲ ਕੇ ਸਾਹਮਣੇ ਆਇਆ ਸੀ ਕਿ ਯੂ ਐਸ ਏ ਦੇ ਵਿੱਚ ਜਿਹੜੇ ਲੋਕ ਜੌਬ ਕਰਨਗੇ ਉਹ ਅਮਰੀਕਨ ਹੋਣਗੇ, ਅ, ਜਦੋਂ ਉਸ ਤੋਂ ਬਾਅਦ ਹੀ ਜਿਹੜਾ ਕਿਸੇ ਹੋਰ ਦੇਸ਼ ਦੇ ਨਾਗਰਿਕ ਨੂੰ ਜਿਹੜੀ ਹੈ ਤਰਜੀਹ ਦਿੱਤੀ ਦਿੱਤੀ ਜਾਈ, ਕਿਤੇ ਨਾ ਕਿਤੇ ਬਹੁਤ ਵੱਡੀ ਮੁਸ਼ਕਿਲ ਆਣ ਖੜੀ ਸੀ ਕਹਿ ਲਓ ਹਨਾ, ਵੀ ਭਾਰਤ ਦੇ ਲੋਕਾਂ ਅ, ਲਈ ਹੋ ਗਿਆ, ਬਾਕੀ ਜਿਹੜੇ ਕੰਟਰੀਜ਼ ਦੇ ਲੋਕ ਨੇ ਉਹਨਾਂ ਲਈ ਵੀ ਬਹੁਤ ਮੁਸ਼ਕਿਲ ਸੀਗਾ। ਉਦੋਂ ਤੁਸੀਂ ਕਿਹਾ ਸੀ ਕਿ ਅਸੀਂ ਪ੍ਰੋਗਰਾਮ ਕਰਵਾਵਾਂਗੇ ਇਸ ਦੇ ਰਿਲੇਟਡ, ਤੇ ਕਦੋਂ ਉਹ ਪ੍ਰੋਗਰਾਮ ਹੈ ਜਿਸ ਦੇ ਅ, ਵਿੱਚ ਲੋਕਾਂ ਨੂੰ ਸੇਧ ਦਿੱਤੀ ਜਾਏਗੀ, ਕਿੱਦਾਂ ਇਹ ਸਭ ਕੁਝ ਕਰਨਾ ਹੈ, ਕਿਵੇਂ ਉੱਥੇ ਜੌਬ ਮਿਲ ਸਕਦੀ ਹੈ ਤੇ ਇਸ ਸਭ ਦੇ ਵਿੱਚ ਕੀ ਹੋਏਗਾ ਪੂਰਾ?
ਦੇਖੋ, ਤਿੰਨ ਅਗਸਤ ਨੂੰ ਸਾਡਾ ਇੱਕ ਸੈਮੀਨਾਰ ਹੋ ਰਿਹਾ ਵਾ karnal ਦੇ ਵਿੱਚ, ਹੋਟਲ ਲੀਲਾ ਗ੍ਰੈਂਡ ਦੇ ਵਿੱਚ।
ਬਿਲਕੁਲ।
ਉੱਥੇ ਉਹਨਾਂ ਨੂੰ ਸਾਰਿਆਂ ਨੂੰ ਕੰਸਲਟੇਸ਼ਨ ਦਿੱਤੀ ਜਾਊਗੀ, ਸਲਾਹ ਦਿੱਤੀ ਜਾਊਗੀ ਕਿਵੇਂ ਕਰਨਾ ਹੈ। ਬਾਕੀ ਰਹੀ ਟਰੰਪ ਸਰਕਾਰ ਦੀ ਗੱਲ, ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਲੋਕਲ ਬੰਦੇ ਨੂੰ ਹੀ ਅਸੀਂ ਤਰਜੀਹ ਦੇਵਾਂਗੇ, ਬਾਹਰ ਵਾਲੇ ਨੂੰ ਨਹੀਂ। ਕੀ ਉੱਥੇ ਦੇ EMPLOYER ਦਾ, ਜਿਹੜਾ ਉੱਥੇ ਦੇ ਮਾਲਕ ਨੇ, ਜਿਹੜੀ ਕੰਪਨੀਆਂ ਚਲਾ ਰਹੇ ਨੇ, ਕੀ ਉਹਨਾਂ ਦਾ ਵੀ ਇਹੀ ਕਹਿਣਾ ਵਾ? ਨਹੀਂ। ਜਿਹੜਾ ਕੰਮ ਚਾਲੀ ਪੰਜਾਹ ਡਾਲਰ ਪ੍ਰਤੀ ਘੰਟਾ ਲੈ ਕੇ ਗੋਰਾ ਨਹੀਂ ਕਰ ਸਕਦਾ, ਉਹ ਸਾਡੇ ਮੇਰੇ ਵੀਰ ਭੈਣ ਭਰਾ ਸਿਰਫ ਵੀਹ ਵੀਹ ਡਾਲਰਾਂ 'ਚ ਵੀ ਕਰਦੇ ਆ ਔਰ ਉਹਨਾਂ ਨਾਲੋਂ ਤਿੰਨ ਚਾਰ ਗੁਣਾ ਮਿਹਨਤ ਜ਼ਿਆਦਾ ਕਰਦੇ ਆ।
ਬਿਲਕੁਲ।
ਉੱਥੇ ਦੇ EMPLOYER ਨੂੰ ਵੀ ਇੰਡੀਅਨ ਵਰਕਰਸ ਦੀ ਲੋੜ ਹੈ, ਜਿਹੜੇ ਲੀਗਲ ਪੇਪਰ ਤੇ ਹੋਣ, ਜਿਨ੍ਹਾਂ ਕੋਲ ਰਾਈਟ ਹੋਵੇ ਉੱਥੇ ਕੰਮ ਕਰਨ ਦਾ, ਉਹਨਾਂ ਦੀ ਉਹਨਾਂ ਨੂੰ ਲੋੜ ਹੈ। ਤੋ ਇਹ ਹਾਂ, ਮੈਂ ਇਹ ਕਹਿ ਸਕਦਾ ਕਿ ਟਰੰਪ ਸਰਕਾਰ ਇਹ ਕਹਿ ਸਕਦੀ ਕਿ ਜਿਹਦੇ ਕੋਲ ਪੇਪਰ ਪੂਰੇ ਨਹੀਂ ਹੈ ਉਹਨੂੰ ਕੰਮ ਨਹੀਂ ਦਿੱਤਾ ਜਾ ਸਕਦਾ, ਬਟ ਜਿਹਦੇ ਕੋਲ ਪੇਪਰ ਪੂਰੇ ਹੈ, ਸਟੂਡੈਂਟ ਇੱਕ ਇੱਦਾਂ ਦਾ ਕੈਂਡੀਡੇਟ ਹੁੰਦਾ ਜਿਹਦੇ ਕੋਲ ਪੇਪਰ ਪੂਰੇ ਹੁੰਦੇ ਆ।
ਬਿਲਕੁਲ।
ਸੋ ਪੇਪਰ ਪੂਰੇ ਆ ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਪੇਪਰ ਪੂਰਿਆਂ ਨੂੰ ਉੱਥੇ ਦੇ EMPLOYER ਵੀ ਕੰਮ ਦੇਣਾ ਚਾਹੁੰਦੇ ਆ। ਉਹਨੂੰ ਪਤਾ ਵਾ ਕਿ ਇਹ ਜਿਹੜਾ ਬੰਦਾ ਇੰਡੀਆ ਤੋਂ ਆਇਆ ਵਾ, ਜੇ ਮੈਂ ਇਹਨੂੰ ਦਸਾਂ ਰੁਪਈਆਂ ਦਾ ਕੰਮ ਕਰਨ ਨੂੰ ਕਿਹਾ, ਇਹਨੇ ਵੀਹਾਂ ਦਾ ਕਰਨਾ ਹੈ, ਤਾਂ ਮੈਨੂੰ ਫਾਇਦਾ ਹੋ ਰਿਹਾ ਵਾ। ਹਰ ਬੰਦਾ ਆਪਣੇ ਇੱਕ ਦੂਜੇ ਨਾਲ ਫਾਇਦੇ ਲਈ ਜੁੜਦਾ ਹੈ। ਅੱਜ ਮੈਂ ਇੱਥੇ ਤੁਹਾਡੇ ਨਾਲ ਬੋਲ ਰਿਹਾ, ਸ਼ਾਇਦ ਇਹ 'ਚ ਮੇਰਾ ਫਾਇਦਾ ਹੈ। ਮੇਰਾ ਫਾਇਦਾ ਕੀ ਹੈ? ਤੁਸੀਂ ਜੇ ਮੇਰੇ ਕੋਲ ਆਓਗੇ, ਤੁਹਾਡਾ ਵੀਜ਼ਾ ਲੱਗੂਗਾ, ਚਾਰ ਪੈਸੇ ਵੀ ਬਚਣਗੇ, ਮੇਰਾ ਘਰ ਵੀ ਚੱਲੂਗਾ, ਇਹ 'ਚ ਮੇਰਾ ਵੀ ਫਾਇਦਾ ਹੈ। ਸਟੂਡੈਂਟ ਦਾ ਫਾਇਦਾ ਹੈ ਕਿ ਸਟੂਡੈਂਟ ਬਾਹਰ ਜਾਊਗਾ, ਆਪਣੀ ਲਾਈਫ ਸੈੱਟ ਕਰੂਗਾ, ਆਪਣੀ ਫੈਮਿਲੀ ਉੱਥੇ ਸੈੱਟ ਕਰੂਗਾ, ਉਹਦਾ ਹੀ ਫਾਇਦਾ। ਇਹ ਆਪਾਂ ਇੱਕ ਇਸ ਦੁਨੀਆ 'ਤੇ, ਮੋਹ ਭਰੀ ਦੁਨੀਆ 'ਚ ਇੱਕ ਸਵਾਰਥ ਨਾਲ ਜੁੜੇ ਹੋਏ ਹਾਂ ਇੱਕ ਦੂਜੇ ਦੇ ਨਾਲ। ਜਿੱਦਣ ਕਿਸੇ ਦਾ ਸਵਾਰਥ ਖਤਮ ਹੋ ਜਾਂਦਾ, ਉਹ ਅਲੱਗ ਹੋ ਜਾਂਦਾ। ਤਾਂ ਇਹ ਅਸੀਂ ਇੱਕ ਦੂਜੇ ਨਾਲ ਜੁੜੇ ਜ਼ਰੂਰ ਆ, ਪਰ ਇੱਕ ਸੱਚੇ ਦਿਲੋਂ ਜੁੜ ਜਾਈਏ ਤਾਂ ਮੈਨੂੰ ਲੱਗਦਾ ਇੱਕ ਨਾ ਇੱਕ ਜਿਹੜਾ ਗਿਆਰਾਂ ਦੀ ਕਹਾਵਤ ਹੈ ਪੁਰਾਣੀ, ਉਹ ਕਹਾਵਤ ਫਿਲਹਾਲ ਤਾਂ ਪੁਰਾਣੀ ਹੁੰਦੀ ਜਾ ਰਹੀ ਹੈ, ਉਹ ਦੁਬਾਰਾ ਤੋਂ ਨਵੀਂ ਹੋਂਦ ਵਿੱਚ ਆਏਗੀ ਜੇ ਅਸੀਂ ਸੱਚੀ ਨੀਅਤ ਨਾਲ ਇੱਕ ਦੂਜੇ ਨਾਲ ਜੁੜ ਜਾਵਾਂਗੇ।
ਅ, ਸੋ ਬਿਲਕੁਲ ਕਹਿ ਲਓ ਕਿ ਅ, ਤਿੰਨ ਅਗਸਤ ਨੂੰ ਅ, ਸੈਮੀਨਾਰ ਹੈ, ਉੱਥੇ ਉਹ ਸਟੂਡੈਂਟ ਵੀ ਆ ਸਕਦੇ ਨੇ ਜਿਨ੍ਹਾਂ ਦਾ ਡਾਕੂਮੈਂਟਸ ਨੂੰ ਲੈ ਕੇ Refusal ਲੱਗਿਆ ਹੋਇਆ।
ਕਿਸੇ ਵੀ ਕੰਟਰੀ 'ਚ ਜਾਣਾ, ਉੱਥੇ ਤੁਸੀਂ karnal ਤਿੰਨ ਅਗਸਤ ਨੂੰ ਮਿਲਣਾ ਹੈ ਹੋਟਲ ਲੀਲਾ ਗ੍ਰੈਂਡ 'ਚ।
ਤੁਹਾਡਾ Refusal ਹੈ, ਤੁਸੀਂ ਗਲਤ ਡਾਕੂਮੈਂਟ ਕਿਸੇ ਦੀ ਚੁੱਕ ਚ ਆ ਕੇ ਲਾ ਲਏ, ਰੁਪਈਆ ਵੀ ਲਾਇਆ ਔਰ ਪੈਸਾ ਖਰਾਬ ਵੀ ਹੋ ਗਿਆ। ਫਰੈਸ਼ ਸਟੂਡੈਂਟ ਉਹ ਪਹਿਲੀ ਵਾਰ ਜਾਣਾ ਚਾਹੁੰਦੇ ਹੋ ਔਰ ਸੋਚਦੇ ਹੋ ਕਿ ਇਹ ਗੱਲਾਂ ਮੇਰੇ ਨਾਲ ਨਾ ਹੋਣ ਜਿਹੜੀਆਂ ਕਿਸੇ ਹੋਰ ਨਾਲ ਹੋ ਚੁੱਕੀਆਂ ਨੇ। ਜੇ ਤੁਹਾਡੇ ਕੋਲ ਪੰਜ, ਦਸ ਜਾਂ ਇਸ ਤੋਂ ਵੀ ਜ਼ਿਆਦਾ ਵਾਰ ਰਿਫਿਊਜ਼ਲਾਂ ਹੈਗੀਆਂ ਨੇ, ਤੁਸੀਂ ਸਟੱਡੀ ਤੇ ਜਾਣਾ, ਤੁਸੀਂ ਟੂਰਿਸਟ ਤੇ ਜਾਣਾ, ਤੁਸੀਂ ਵਿਜ਼ਟਰ ਤੇ ਜਾਣਾ, ਰਿਸ਼ਤੇਦਾਰਾਂ ਨੂੰ ਮਿਲਣ ਜਾਣਾ, ਆਪਣੇ ਬੱਚਿਆਂ ਨੂੰ ਮਿਲਣ ਜਾਣਾ ਜਾਂ ਪੱਕੇ ਤੌਰ ਤੇ ਪਰਮਾਨੈਂਟ ਰੈਜ਼ੀਡੈਂਸੀ ਲੈ ਕੇ ਜਾਣਾ, ਸਾਰੇ ਕੈਂਡੀਡੇਟ ਇੱਕ ਛੱਤ ਥੱਲੇ ਮਿਲ ਸਕਦੇ ਆ। ਉੱਥੇ ਹੀ ਉਹਨਾਂ ਨੂੰ ਪੂਰੀ ਜਾਣਕਾਰੀ ਮਿਲੂਗੀ। ਉਸ ਸੈਮੀਨਾਰ 'ਚ ਮੈਂ ਵੀ ਹਿੱਸਾ ਲਵਾਂਗਾ, ਮੇਰੀ ਪੂਰੀ ਟੀਮ ਰਹੇਗੀ, ਮੈਂ ਆਪ ਵੀ ਮਿਲਾਂਗਾ, ਮੇਰੀ ਟੀਮ ਵੀ ਮਿਲੇਗੀ। ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਗਾਈਡ ਕਰਾਂਗੇ, ਮਾਪੇ ਨੂੰ ਇੱਦਾਂ ਗਾਈਡ ਕਰਾਂਗੇ ਕਿ ਉਹਨਾਂ ਨੂੰ ਕਿਤੇ ਵੀ ਕੋਈ ਦਿੱਕਤ ਨਾ ਆਵੇ। ਔਰ ਸਭ ਤੋਂ ਬੜੀ ਗੱਲ ਇਸ ਜਗ੍ਹਾ ਦੀ ਕਿ ਉੱਥੇ ਕੋਈ ਵੀ eduland immigration ਆਪਣੀ ਫੀਸ ਨਹੀਂ ਚਾਰਜ ਕਰਨ ਵਾਲਾ।
ਬਿਲਕੁਲ ਫ੍ਰੀ ਹੋਏਗਾ।
ਬਿਲਕੁਲ ਫ੍ਰੀ ਆਫ ਕਾਸਟ। ਨਾ ਕੋਈ ਐਂਟਰੀ ਫੀਸ ਹੈ, ਨਾ ਕੋਈ ਰਜਿਸਟ੍ਰੇਸ਼ਨ ਫੀਸ ਹੈ, ਨਾ ਕੋਈ ਪ੍ਰੋਸੈਸਿੰਗ ਫੀਸ ਹੈ। ਪਰ ਉੱਥੇ ਨਾਲ ਨਾਲ ਅਸੀਂ ਤਾਂ ਚਲੋ ਫੀਸ ਨਹੀਂ ਲੈ ਰਹੇ, ਆਪਣੀ ਫੀਸ ਆ ਛੱਡ ਦਾਂਗੇ, ਨਾਲ ਨਾਲ ਕਾਲਜ ਯੂਨੀਵਰਸਿਟੀਆਂ ਤੋਂ ਵੀ ਅਪਰੂਵਲ ਲਈ ਹੈ, ਕਿਸੇ ਕੋਲੋਂ ਪੰਜਾਹ ਪਰਸੈਂਟ ਦੀ, ਕਿਸੇ ਦੇ ਕੋਲ ਅੱਸੀ ਪਰਸੈਂਟ ਦੀ ਐਪਲੀਕੇਸ਼ਨ ਫੀਸ ਤੇ ਵੇਵਰ, ਆਈ ਟਵੰਟੀ ਫੀਸ ਤੇ ਵੇਵਰ, ਹਰ ਜਗ੍ਹਾ ਤੇ ਜਿੱਥੇ ਮੁਮਕਿਨ ਕੋਸ਼ਿਸ਼ ਕਰ ਸਕਦੇ ਹਾਂ ਉਹ ਕਰਾਂਗੇ।
ਅ, ਸੋ ਬਿਲਕੁਲ ਇਹ eduland immigration ਦੇ U S A visa expert Gurpreet Channa ji ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਡਾਕੂਮੈਂਟਸ ਦੇ ਉੱਤੇ Refusal ਲੱਗਿਆ ਹੋਇਆ, ਉਹ ਸੱਚ ਦੇ ਨਾਲ ਤੁਰਨ, ਕੋਈ ਵੀ ਫੇਕ ਡਾਕੂਮੈਂਟ ਦੇਣ ਦੀ ਕੋਸ਼ਿਸ਼ ਨਾ ਕਰਨ, ਸਿਰਫ ਉਹੀ ਦੱਸਣ ਜੋ ਮੌਜੂਦਾ ਸਮੇਂ ਦੇ ਵਿੱਚ ਉਹ ਕਰ ਰਹੇ ਨੇ। ਜੇਕਰ ਉਹ ਫ੍ਰੀ ਵੀ ਨੇ ਤਾਂ ਉੱਥੇ ਮੈਂਸ਼ਨ ਕਰ ਸਕਦੇ ਨੇ ਕਿ ਉਹ ਅਨਐਮਪਲੋਇਡ ਨੇ, ਕੋਈ ਵੀ ਕੰਮ ਜਿਹੜਾ ਆ ਨਹੀਂ ਕਰ ਰਹੇ। ਤੇ ਜੇਕਰ ਕੋਈ ਫੇਕ ਡਾਕੂਮੈਂਟ ਉਹ ਯੂਜ਼ ਕਰਦੇ ਨੇ ਤਾਂ ਅੱਗੇ ਜਾ ਕੇ ਕਈ ਸਾਰੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਆ ਉਹਨਾਂ ਨੂੰ ਕਰਨਾ ਪੈ ਸਕਦਾ। ਸੋ ਬਿਲਕੁਲ ਸਾਡੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਜ਼ਰੂਰ ਇਹ ਸਾਰੀ ਜਾਣਕਾਰੀ ਪਹੁੰਚੀ ਹੋਵੇਗੀ ਕਿ ਜਿਨ੍ਹਾਂ ਨੇ ਫੇਕ ਡਾਕੂਮੈਂਟਸ ਯੂਜ਼ ਕੀਤੇ ਨੇ, ਉਹਨਾਂ ਤੇ Refusal ਜਿਹੜਾ ਲੱਗਿਆ ਉਹ ਅੱਗੇ ਜਾ ਸਕਦੇ ਨੇ ਜਾਂ ਫਿਰ ਨਹੀਂ, ਯੂ ਐਸ ਏ ਦੇ ਵਿੱਚ ਸੈਟਲ ਹੋ ਸਕਦੇ ਨੇ ਜਾਂ ਫਿਰ ਨਹੀਂ। ਤੇ ਇਸ ਦੇ ਨਾਲ ਹੀ ਇਹ ਵੀ ਤੁਹਾਡੇ ਤੱਕ ਸਹੀ ਜਾਣਕਾਰੀ ਅ, ਪਹੁੰਚਾਉਣ ਦੇ ਵਿੱਚ ਸਾਡਾ ਮੁੱਖ ਯੋਗਦਾਨ ਇਹ ਰਹੇਗਾ ਕਿ ਤੁਸੀਂ ਜਿਹੜਾ ਆ ਹਰ ਪੱਖ ਤੋਂ, ਹਰ ਚੀਜ਼ ਤੋਂ ਸੱਚ ਰਹੋ। ਹਰ ਡਾਕੂਮੈਂਟ ਜੋ ਤੁਸੀਂ ਪ੍ਰੋਵਾਈਡ ਕਰਨਾ ਆ ਉਹ ਤੁਹਾਨੂੰ ਸੱਚਾ ਹੋਣਾ ਚਾਹੀਦਾ, ਵੈਲਿਡ ਹੋਣਾ ਚਾਹੀਦਾ।